ਪੰਜਾਬ ਦੀ ਸਿੱਖਿਆ ਪ੍ਰਣਾਲੀ, ਖਾਸ ਕਰਕੇ 10ਵੀਂ ਕਲਾਸ ਦੀ ਜਮਾਤ ਚੋਂ ਜਾਂ ਪਲੱਸ 1, 2 ਦੀ ਜਮਾਤ ਵਿੱਚੋਂ ਇਹ ਜਿਹੜੇ ਸਬਜੈਕਟ ਕੁਝ ਪੜ੍ਹਾਏ ਜਾਂਦੇ, ਉਹ ਬੰਦ ਕਰ ਦੇਣੇ ਚਾਹੀਦੇ ਨੇ। ਉਹ ਸਬਜੈਕਟ ਹੈਗੇ ਨੇ ਜਿਵੇਂ ਹੀਰ ਰਾਂਝਾ, ਸੋਹਣੀ ਮਹੀਂਵਾਲ, ਸੱਸੀ ਪੁੰਨੂ ਅਤੇ ਹੋਰ ਵੀ ਕਈ ਤਰ੍ਹਾਂ ਦੇ ਇਹੋ ਜਿਹੇ ਨਾਂ ਜਿਹੜੇ ਨੇ, ਉਹ ਕਿਤਾਬਾਂ ਜਿਹੜੀਆਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਪੜ੍ਹਾਈਆਂ ਜਾ ਰਹੀਆਂ ਨੇ। ਅੱਜ ਦੇ ਸਮੇਂ 'ਚ ਇਹ ਕਿਤਾਬਾਂ ਪੜ੍ਹਾਉਣੀਆਂ ਬਹੁਤ ਹੀ ਦੁਖਦਾਇਕ ਤੇ ਮਾੜੀ ਗੱਲ ਆ, ਕਿਉਂਕਿ ਇਹ ਕਿਤਾਬਾਂ ਦਾ ਮਤਲਬ ਕੀ ਆ ਸਿੱਖ ਧਰਮ ਦੇ ਬੱਚਿਆਂ ਦੇ ਨਾਲ? ਜੇ ਬੱਚਿਆਂ ਨੂੰ ਪੜ੍ਹਾਉਣਾ ਆ ਤਾਂ ਮਾਈ ਭਾਗੋ ਜੀ ਪੜ੍ਹਾਈ ਜਾ ਸਕਦੀ, ਹਰੀ ਸਿੰਘ ਨਲੂਆ ਪੜ੍ਹਾਇਆ ਜਾ ਸਕਦਾ ਆ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਨੇ ਉਹ ਪੜ੍ਹਾਇਆ ਜਾ ਸਕਦਾ, ਹੋਰ ਭਗਤ ਸਿੰਘ ਪੜ੍ਹਾਇਆ ਜਾ ਸਕਦਾ, ਹਰੀ ਸਿੰਘ ਨਲੂਆ ਪੜ੍ਹਾਇਆ ਜਾ ਸਕਦਾ, ਮਹਾਰਾਜਾ ਰਣਜੀਤ ਸਿੰਘ ਪੜ੍ਹਾਇਆ ਜਾ ਸਕਦਾ, ਤਾਂ ਕਿ ਸਾਡੇ ਬੱਚੇ ਪੜ੍ਹ ਕੇ ਉੱਦਾਂ ਦੇ ਕਰੈਕਟਰ ਦੇ, ਉਵੇਂ ਦੇ ਕਿਰਦਾਰ ਦੇ ਬਣਨ। ਤੁਸੀਂ ਪੰਜਾਬ ਸਕੂਲ 10ਵੀਂ ਕਲਾਸ ਦੀਆਂ ਪੰਜਾਬੀ ਦੀਆਂ ਬੁੱਕ ਵੇਖਿਓ, ਜਾਂ ਮੈਂ ਅੱਗੇ ਵੀ ਪਹਿਲਾਂ ਵੀ ਵੀਡੀਓ ਬਣਾਈਆਂ ਸੀ, ਮੰਗ ਕੀਤੀ ਸੀ ਸਰਕਾਰ ਤੋਂ, ਪਰ ਉੱਧਰ ਕੋਈ ਕੰਨਾਂ ਤੇ ਜੂੰ ਨਹੀਂ ਸਰਕੀ। ਉਹ ਕੀ ਹੋਇਆ ਕਿ ਉਹ ਕਿਤਾਬਾਂ ਜਦੋਂ ਤੁਸੀਂ ਖੋਲ੍ਹੋਗੇ, ਕੌਣ ਬੰਦਾ ਕਹੇਗਾ ਕਿ ਮੇਰਾ ਪੁੱਤਰ ਮਿਰਜ਼ਾ ਬਣ ਜੇ, ਮੇਰਾ ਪੁੱਤ ਰਾਂਝਾ ਬਣ ਜੇ, ਮੇਰਾ ਪੁੱਤ ਪੁੰਨੂ ਬਣ ਜੇ? ਕੋਈ ਕਹੇਗਾ ਕੋਈ? ਤੇ ਕਿਹੜਾ ਮਾਂ-ਬਾਪ ਕਹੇਗਾ ਕਿ ਮੇਰੇ ਬੱਚਾ ਕੋਈ ਸਾਹਿਬਾਂ ਬਣ ਜੇ, ਸੱਸੀ ਬਣ ਜੇ, ਸੋਹਣੀ ਬਣ ਜੇ, ਹੀਰ ਬਣ ਜੇ? ਕੋਈ ਮਾਂ-ਬਾਪ ਚਾਹੁੰਦਾ ਥੋੜ੍ਹਾ ਇਵੇਂ ਬਣ ਜਾਵੇ। ਤੇ ਜੇ ਆਪਾਂ ਨਹੀਂ ਚਾਹੁੰਦੇ ਬਣਨਾ, ਤੇ ਫਿਰ ਇਹ ਪੜ੍ਹਾਇਆ ਹੀ ਕਿਉਂ ਜਾ ਰਿਹਾ ਸਾਡੇ ਬੱਚਿਆਂ ਨੂੰ? ਕਿਉਂ ਸਾਡੇ ਬੱਚਿਆਂ ਦੇ ਕੰਨਾਂ 'ਚ ਜ਼ਹਿਰ ਘੋਲੀ ਜਾ ਰਹੀ, ਇਹੋ ਜਿਹੀ ਸ਼ਬਦਾਵਲੀ ਪਾਈ ਜਾਂਦੀ ਉਹਦੇ ਵਿੱਚ ਕਿ ਉਹ ਬੱਚੇ ਉਸ ਉਮਰ ਦੇ ਵਿੱਚ ਵਧ ਰਹੇ ਹੁੰਦੇ ਨੇ, ਉੱਧਰੋਂ ਉਹਨਾਂ ਨੂੰ ਇਹੋ ਜਿਹਾ ਸਿਲੇਬਸ ਪੜ੍ਹਨ ਨੂੰ ਦਿੱਤਾ ਜਾਂਦਾ ਕਲਾਸ ਦੇ ਵਿੱਚ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਮੁੰਡੇ ਕੁੜੀਆਂ ਦੇ ਜ਼ਿਆਦਾਤਰ ਸਕੂਲ ਇਕੱਠੇ ਹੁੰਦੇ ਨੇ। ਭਾਵੇਂ ਧੀਆਂ ਪੁੱਤਰ ਸਾਡੇ ਬੜੇ ਚੰਗੇ ਨੇ, ਲੇਕਿਨ ਜੇ ਅਸੀਂ ਉਹਨਾਂ ਨੂੰ ਜ਼ਹਿਰ ਉਹਨਾਂ ਦੇ ਦਿਮਾਗ 'ਚ ਪਾਵਾਂਗੇ, ਜ਼ਹਿਰ ਪੜ੍ਹਾਵਾਂਗੇ, ਤਾਂ ਬੱਚਿਆਂ 'ਚ ਜ਼ਹਿਰ ਉੱਗ ਸਕਦੀ ਆ। ਸਾਡੇ ਜਾਣ ਬੁੱਝ ਕੇ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਪੰਜਾਬੀ ਦੀਆਂ ਬੁੱਕਸ ਦੇ ਵਿੱਚ ਇਹ ਸਿਲੇਬਸ ਸ਼ਾਮਲ ਕੀਤੇ ਗਏ ਨੇ। ਹੋ ਸਕਦਾ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਪੜ੍ਹੇ ਹੋਣ, ਪਰ ਜੇ ਅੱਜ ਤੁਹਾਨੂੰ ਇਹ ਤੁਹਾਡੇ ਬੱਚੇ ਜਾਂ ਸਾਡੇ ਬੱਚੇ ਸਾਨੂੰ ਇਹ ਪੁੱਛ ਲੈਣ ਤੇ ਵੀ ਉਹ ਕੀ ਕੀਤਾ ਉਹਨਾਂ ਨੇ, ਕੀ ਦੇਣ ਆ ਸਾਡੇ ਸਮਾਜ ਨੂੰ, ਤੇ ਫਿਰ ਆਪਾਂ ਕੀ ਜਵਾਬ ਦੇਵਾਂਗੇ? ਕੀ ਸਾਨੂੰ ਅੱਜ ਦੇ ਸਮੇਂ 'ਚ ਇਸ ਬੁਰਾਈ ਦੇ ਖਿਲਾਫ ਆਵਾਜ਼ ਨਹੀਂ ਉਠਾਉਣੀ ਚਾਹੀਦੀ ਤੇ ਇਹਦੇ ਖਿਲਾਫ ਬੋਲਣਾ ਨਹੀਂ ਚਾਹੀਦਾ? ਹਾਂ, ਜੇ ਤੁਸੀਂ ਪੜ੍ਹਾਉਣਾ ਹੈ ਜਾ ਕੇ ਐਮਫਿਲ 'ਚ ਕਰਾ ਲਓ, PhD ਵਾਲੇ ਮਤਲਬ ਕੋਈ ਖੋਜ ਕਰਕੇ ਕਰ ਲਏ, ਜਾਂ ਮੰਨ ਲਓ ਕਿ MA ਦੇ ਵਿੱਚ ਕਰ ਲਵੇ, ਇਹਨੂੰ ਥੱਲੜਲੇ ਲੈਵਲ ਤੇ ਨਹੀਂ ਪੜ੍ਹਾਉਣਾ ਚਾਹੀਦਾ, ਇਹਨੂੰ ਬੰਦ ਕਰ ਦੇਣਾ ਚਾਹੀਦਾ। ਅੱਜ ਦਾ ਜਿਹੜਾ ਸਮਾਂ ਆ ਬੱਚਿਆਂ ਦਾ ਕਿਰਦਾਰ ਬਣਾਉਣ ਦਾ, ਬੱਚਿਆਂ ਦੇ ਲੈਵਲ ਉੱਚਾ ਕਰਨ ਦਾ, ਬੱਚਿਆਂ ਨੂੰ ਕਦੀ ਇਹ ਤੇ ਪੜ੍ਹਾਇਆ ਨਹੀਂ ਜਾਂਦਾ ਕਿ ਇਹਨਾਂ ਨੂੰ UPSC ਕਿੰਜ ਕਰਨੀ ਆ, PCS ਕਿੰਜ ਕਰਨਾ ਆ, ਡਾਕਟਰ ਕਿੰਜ ਬਣਨਾ ਚਾਹੀਦਾ। ਇਹ ਚੀਜ਼ਾਂ ਤੇ ਬੱਚਿਆਂ ਨੂੰ ਸਿਖਾਈਆਂ ਨਹੀਂ ਜਾਂਦੀਆਂ, ਬੱਚਿਆਂ ਨੂੰ ਹੋਰ ਹੀ ਕੁਝ ਸਿਖਾਇਆ ਜਾ ਰਿਹਾ। ਇਹ 'ਚ ਬੱਚਿਆਂ ਦੀ ਗਲਤੀ ਘੱਟ ਆ ਤੇ ਮੈਂ ਸਮਝਦਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ। ਜੇ ਕਿਸੇ ਭੈਣ ਭਰਾ ਨੂੰ ਕੋਈ ਕਿੰਤੂ ਪਰੰਤੂ ਹੋਵੇ ਤਾਂ ਉਹ 10ਵੀਂ ਦੀ ਪੰਜਾਬੀ ਦੀ ਬੁੱਕ ਖੋਲ੍ਹ ਕੇ ਪੜ੍ਹ ਸਕਦਾ, ਪਲੱਸ 1 ਦੀ ਪੜ੍ਹ ਸਕਦਾ ਆ, ਤਾਂ ਕਿ ਉਹਨੂੰ ਪਤਾ ਲੱਗ ਸਕਦਾ। ਪਲੱਸ 2 ਦੀ ਬੁੱਕ ਵੇਖ ਕੇ ਪੜ੍ਹ ਸਕਦਾ, ਪੰਜਾਬੀ ਨਾਲ ਸੰਬੰਧਿਤ ਬੁੱਕਸ ਜਿਹੜੀਆਂ ਨੇ, ਜਿਹੜੇ ਬੱਚੇ ਸਬਜੈਕਟ ਰੱਖਦੇ ਨੇ, ਉਹਨਾਂ ਨੂੰ ਪਤਾ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਿਵੇਂ ਦੀਆਂ ਨੇ, ਕੀ ਇਹਨਾਂ ਦਾ ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਤਬਾਹ ਕਰਨ 'ਚ ਰੋਲ ਨਹੀਂ ਹੈਗਾ।
ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਆਂਹਦੇ ਬਿਲਕੁਲ ਹੈਗਾ ਜੀ। ਮੈਂ ਸਮਝਦਾ ਕਿ ਸਰਕਾਰ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ। ਇਹ ਸਬਜੈਕਟ ਜਿਹੜੇ ਨੇ, ਸੱਸੀਆਂ ਪੁੰਨੂਆਂ, ਸੋਹਣੀਆਂ ਮਹੀਂਵਾਲ, ਹੀਰ ਰਾਂਝੇ, ਮਿਰਜ਼ਾ ਸਾਹਿਬਾਂ, ਇਹ ਸਾਰੇ ਡਿਲੀਟ ਕਰਨੇ ਚਾਹੀਦੇ। ਇਹਨਾਂ ਜਗ੍ਹਾ ਤੇ ਚੰਗੇ ਲੋਕਾਂ ਦੇ ਜਿਹੜੀ ਜ਼ਿੰਦਗੀ ਨਾਲ ਸੰਬੰਧਿਤ ਚੀਜ਼ਾਂ ਨੇ, ਉਹ ਸ਼ਾਮਲ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਸਾਡੇ ਬੱਚਿਆਂ ਦੀ ਸੋਚ, ਸਾਡੇ ਬੱਚਿਆਂ ਦਾ ਵਿਚਾਰ, ਬੱਚਿਆਂ ਦਾ ਕਿਰਦਾਰ ਉੱਚਾ ਹੋ ਸਕੇ। ਪਰ ਜਾਣ ਬੁੱਝ ਕੇ, ਇਹ ਮੈਨੂੰ ਲੱਗਦਾ ਕਿ ਜਾਣ ਬੁੱਝ ਕੇ ਸ਼ਾਮਲ ਕੀਤੇ ਗਏ ਨੇ ਸਾਡੇ ਬੱਚਿਆਂ ਦੇ ਕਿਰਦਾਰ ਖਤਮ ਕਰਨ ਲਈ, ਸਾਡੀ ਸੋਚ ਖਤਮ ਕਰਨ ਲਈ। ਹੁਣ ਜੇ ਕੋਈ ਕਹਵੇ ਕਿ ਜੀ ਇਹ 'ਚ ਕੀ ਗਲਤ ਹੈਗਾ, ਤਾਂ ਉਹਨੂੰ ਮੁਬਾਰਕ ਹੋਵੇ। ਉਹ ਆਪਣੇ ਪੁੱਤ ਨੂੰ ਕਹਵੇ ਜਾਂ ਆਪਣੀ ਧੀ ਨੂੰ ਬਣਾ ਲੇ, ਹੀਰ ਬਣਾ ਲੇ, ਸੋਹਣੀ ਬਣਾ ਲੇ, ਸਾਹਿਬਾਂ ਬਣਾ ਲੇ, ਉਹ ਬਣਾ ਲੇ। ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹਾ ਬਣਾਉਣਾ ਨਹੀਂ ਚਾਹੁੰਦੇ। ਆਓ ਰਲ ਮਿਲ ਕੇ ਆਪਾਂ ਇਹਨਾਂ ਵਿਸ਼ਿਆਂ ਵੱਲ ਧਿਆਨ ਦਈਏ। ਇਹ ਐਜੂਕੇਸ਼ਨ ਵੀ ਸਾਡੀ, ਪੰਜਾਬ ਵੀ ਸਾਡਾ, ਬੱਚੇ ਵੀ ਸਾਡੇ, ਤੇ ਸਾਨੂੰ ਹੀ ਸਾਰਿਆਂ ਨੂੰ ਰਲ ਕੇ ਉਪਰਾਲੇ ਕਰਨੇ ਚਾਹੀਦੇ ਨੇ। ਤੇ ਆਓ ਆਪਾਂ ਇਸ ਆਵਾਜ਼ ਨੂੰ ਹੋਰ ਬੁਲੰਦ ਕਰੀਏ। ਤੁਸੀਂ ਵੱਧ ਤੋਂ ਵੱਧ ਇਹੋ ਜਿਹੀਆਂ ਚੀਜ਼ਾਂ ਦੇ ਖਿਲਾਫ ਪ੍ਰਚਾਰ ਕਰਿਆ ਕਰੋ, ਇਹ ਚੀਜ਼ਾਂ ਨੂੰ ਰੋਕਿਆ ਜਾ ਸਕੇ। ਆਪਾਂ ਅੱਗੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ, ਤਾਂ ਆਪਾਂ ਇਹ ਵੀ ਪ੍ਰਾਪਤੀ ਕਰਾਂਗੇ, ਇਹਨੂੰ ਡਿਲੀਟ ਕਰਵਾ ਕੇ ਹੀ ਛੱਡਾਂਗੇ। ਹੋ ਸਕਿਆ ਸਾਡੀ ਜਿਉਂਦੇ ਜੀ ਹੋ ਜੇ ਜਾਂ ਬਾਅਦ ਚੋਂ ਹੋ ਜਾਵੇ। ਆਓ ਆਪਾਂ ਆਪਣੀ ਕੋਸ਼ਿਸ਼ ਜਾਰੀ ਰੱਖੀਏ।